ਭਈਆਂ ਦਾ ਮੁੱਦਾ ਬੜਾ ਚੱਲਣ ਲੱਗਿਆ ਹੋਇਆ ਪੰਜਾਬ ਦੇ ਵਿੱਚ। ਕਈ ਮੁੰਡਿਆਂ ਦੇ ਮੈਸੇਜ ਆਏ, ਕਹਿੰਦੇ ਬਾਈ ਸਪੋਰਟ ਕਰੋ। ਮੈਂ ਕਿਹਾ ਬਾਈ ਹੁਣ ਯਾਰ ਮੈਂ ਤਾਂ ਆਪ ਬਾਹਰ ਬੈਠਾ, ਵੀ ਮੈਂ ਕੀ ਸਪੋਰਟ ਕਰਾਂ। ਚੱਲ ਫਿਰ ਵੀ ਮੈਂ ਸੋਚਿਆ, ਮੈਂ ਕਿਹਾ ਚਲੋ ਆਪਣੇ ਘਰੋਂ ਸ਼ੁਰੂ ਕਰਦੇ ਆ ਨਾ, ਪਹਿਲਾਂ ਕਿਸੇ ਨੂੰ ਕਹਿਣ ਨਾਲੋਂ ਪਹਿਲਾਂ ਪਹਿਲਾਂ ਆਪਣੇ ਘਰ ਤਾਂ ਸ਼ੁਰੂ ਕਰੀਏ। ਜੇ ਹੁਣ ਆਪਣਾ ਹੀ ਢਿੱਡ ਵਧਿਆ ਹੋਇਆ, ਕਿਸੇ ਨੂੰ ਕਿਆ ਕਹੀਏ ਵੀ ਜਿੰਮ ਜਾਇਆ ਕਰ।
बात तो सही है।
ਮੈਂ ਲਾ ਲਿਆ ਬਈ ਆਪਣੇ ਲਾਣੇਦਾਰ ਜੀ ਨੂੰ ਫੋਨ, ਪੰਚਾਇਤ ਮੈਂਬਰ ਆ। ਮੈਂ ਕਿਹਾ ਡੈਡੀ ਵੀ ਇਸ ਵਾਰ ਭਈਆ ਨਹੀਂ ਵਾੜਨਾ ਹੈਗਾ, ਜੋ ਮਰਜ਼ੀ ਹੋ ਜਾਵੇ, ਖੇਤਾਂ ਦੇ ਵਿੱਚ ਝੋਨਾ ਜਿੱਦਾਂ ਮਰਜ਼ੀ ਆਪਣੇ ਦੇਸੀ ਮਜ਼ਦੂਰਾਂ ਤੋਂ ਲਵਾਉਣਾ। ਉਹ ਕਹਿੰਦਾ ਤੂੰ ਤਾਂ ਝੋਨੇ ਨੂੰ ਰੋਂਦਾ, ਇੱਥੇ ਮਨਰੇਗਾ 'ਚ ਲਾਉਣ ਨੂੰ ਨਹੀਂ ਮਿਲਦੇ ਹੈਗੇ ਮਜ਼ਦੂਰ ਤਾਂ ਦੇਸੀ। ਮੈਂ ਕਿਹਾ ਡੈਡੀ ਜਿੱਦਾਂ ਮਰਜ਼ੀ ਕਰੋ ਬਈ, ਭਈਆ ਨਹੀਂ ਲਾਉਣਾ ਹੈਗਾ। ਉਹ ਕਹਿੰਦੇ ਚੱਲ ਮੇਤੋਂ ਤਾਂ ਹੁਣ ਹੋਣੇ ਨਹੀਂ ਕੰਮ, ਮੈਂ ਤਾਂ ਮਰੀਜ਼ ਆ, ਵੀ ਤੂੰ ਕਰਾ ਆਪਣੀ ਟਿਕਟ ਤੇ ਤੂੰ ਆ ਜਾ ਇੱਥੇ।
No, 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 no.
ਕਹਿੰਦਾ ਪਨੀਰੀ ਤੈਨੂੰ ਤਿਆਰ ਕਰਕੇ ਦੇ ਦਾਂਗੇ, ਲਾਈ ਚੱਲੀਂ ਬੈਠਾ ਝੋਨਾ ਹਨਾ ਖੇਤਾਂ ਦੇ ਵਿੱਚ। ਕਹਿੰਦੇ ਸਾਲਿਆ ਗੱਲਾਂ ਮਾਰਨੀਆਂ ਸੌਖੀਆਂ, ਜਦ ਇੱਥੇ ਹੁੰਦਾ ਸੀਗਾ 10 ਵਜੇ ਚਿੱਤੜ ਚੱਕ ਕੇ ਪੈ ਜਾਂਦੇ ਸੀ ਵੀ ਧੁੱਪ ਲੱਗਦੀ ਹੈ, ਧੁੱਪ ਲੱਗਦੀ ਆ, ਵੱਟਾਂ ਤੁਹਾਤੋਂ ਲੱਗਦੀਆਂ ਨਹੀਂ ਹੈਗੀਆਂ।
गजब बेइज्जती है।
भाई, मारो मुझे, मारो, मारो मुझे, मारो, मारो।
ਫਿਰ ਜਦੋਂ ਇਹ ਮੈਂ ਮਿੱਠੇ ਬੋਲ ਆਪਣੇ ਲਾਣੇਦਾਰ ਜੀ ਦੇ ਸੁਣੇ, ਮੇਰਾ ਇੱਕੋ ਦਮ ਜਿਹੜਾ ਅੰਦਰ ਕ੍ਰਾਂਤੀਕਾਰੀ ਜਾਗਿਆ ਸੀਗਾ, ਉਹ ਬੈਠ ਗਿਆ।
बस, हवा निकल गई।
ਮੈਂ ਕਿਹਾ ਵੀ ਇਹਦੇ ਤਾਂ ਚੁੱਪ ਹੀ ਭਲੀ ਆ ਹੁਣ। ਬਾਕੀ ਜਿਨ੍ਹਾਂ ਨੇ ਇਹ ਮੁਹਿੰਮ ਚਲਾਈ ਆ, ਜਿਨ੍ਹਾਂ ਨੂੰ ਪੰਜਾਬ ਦਾ ਅਸਲੀ ਦਰਦ ਹੈਗਾ, ਉਹ ਤਾਂ ਠੀਕ ਆ। ਬਾਕੀ ਜਿਹੜੇ ਮੇਰੇ ਤੇਰੇ ਵਰਗੇ ਮਾਤੜ ਲੱਗੇ ਹੋਏ ਆ ਇਦਾਂ ਹੀ ਵਿਊਆਂ ਦੇ ਚੱਕਰ ਦੇ ਵਿੱਚ ਬਈ ਹਾਂ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ, ਹਨਾ, ਭਈਆ ਨੇੜੇ ਨਹੀਂ ਆਉਣ ਦੇਵਾਂਗੇ। ਇਦਾਂ ਦੱਸ ਦਿੰਦਾ ਬਾਈ, ਇਹ ਲੋਕ ਆ ਜਿਹੜੇ ਹੱਥਾਂ ਪਰ ਬਹੁਤ ਛੇਤੀ ਚੱਕਦੇ ਆ, ਪਰ ਜਿੱਦਣ ਤੁਹਾਡੇ ਖੇਤ ਦੇ ਵਿੱਚ ਭਈਆ ਲੱਗਿਆ ਦਿਖ ਗਿਆ ਕਿਸੇ ਨੂੰ, ਇੰਨਾ ਦੇਖ ਲਓ, ਜੁੱਤੀ ਲੈ ਕੇ ਇਹਨਾਂ ਨੇ ਮਗਰ ਮਗਰ ਬਹੁਤ ਭਜਾਉਣਾ। ਸੋ ਜਿਹੜੀਆਂ ਸਟੇਟਮੈਂਟਾਂ ਦੇਣੀਆਂ, ਜੇ ਤਾਂ ਤੁਹਾਡੀਆਂ ਲੱਤਾਂ ਭਾਰ ਝੱਲਦੀਆਂ ਤਾਂ ਦਿਓ, ਨਹੀਂ ਜੇ ਲੋਕਾਂ ਨੇ ਦੇਖ ਲਿਆ ਨਾ ਬਈ ਤੁਸੀਂ ਆਹ ਦੋਗਲਾਪਨ ਜਿਹਾ ਕਰਦੇ ਆ, ਦੋ ਕੁ ਜੁੱਤੀ ਬੜੀ ਫੇਰਦੇ ਆ। ਫਿਰ ਬਾਅਦ ਚ ਕਦੇ ਇਦਾਂ ਨਾ ਹੋਵੇ ਬਈ ਹਾਂ, ਜਿੱਦਾਂ ਸਾਲੀਆਂ ਹੀ ਨਾਕਾ ਲਾ ਕੇ ਖੜੀਆਂ ਹੁੰਦੀਆਂ, ਇਦਾਂ ਭਈਆਂ ਨੂੰ ਉਡੀਕਦੇ ਹੁੰਦੇ ਇਹ ਸਟੇਸ਼ਨ 'ਤੇ ਖੜੇ, ਜਿੱਦਾਂ ਜੀਜੇ ਨੂੰ ਉਡੀਕਦੀਆਂ ਹੁੰਦੀਆਂ ਉਹ। ਸੋ ਇਦਾਂ ਹਲਾ ਲਾਲਾ ਜੇ ਕਰਕੇ ਕੰਮ ਨਹੀਂ ਚੱਲਣੇ ਹੈਗੇ। ਇਹਦੇ ਵਾਸਤੇ ਕੋਈ ਵਧੀਆ ਪਲੈਨਿੰਗ ਕਰੀਏ ਨਾ, ਜਿਹੜੇ ਜਿਹੜੇ ਪੰਜਾਬ ਦਾ ਦਰਦ ਰੱਖਦੇ ਆ। ਜਿਹਨੇ ਮਾੜੀ ਮੋਟੀ ਇਕਨਾਮਿਕਸ ਪੜ੍ਹੀ ਉਹਨੂੰ ਪਤਾ ਵੀ ਡਿਮਾਂਡ ਐਂਡ ਸਪਲਾਈ the Ki rule ਹੁੰਦਾ ਨਾ। ਜੇ ਤੁਹਾਡੀ ਡਿਮਾਂਡ ਹੈਗੀ ਹੈ ਤਾਂ ਭਈਏ ਆਉਂਦੇ ਆ, ਬਿਨਾਂ ਡਿਮਾਂਡ ਤੋਂ ਕੋਈ ਨਹੀਂ ਆਉਂਦਾ ਹੁੰਦਾ, ਸਮਝਦੇ ਆ? ਸੋ ਇਹਦੇ ਵਾਸਤੇ ਵਧੀਆ ਪਲਾਨ ਬਣਾਈਏ ਤੇ ਤਾਂ ਇੱਕੋ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ 'ਚ।